ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜਿਨ੍ਹਾਂ ਦੇ ਚੂਲੇ 'ਚ ਪੀੜ ਹੁੰਦੀ ਹੋਵੇ, ਪਿੰਨੀ 'ਚ ਪੀੜ ਹੁੰਦੀ ਹੋਵੇ, ਗੋਡੇ ਦਰਦ ਹੁੰਦੇ ਹੋਣ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਹੈ। ਗੁਰੂ ਸਾਹਿਬ ਦੀ ਕਿਰਪਾ ਨਾਲ ਆਪਾਂ ਰਿੰਗੜਵਾਹ ਦੀ ਦਰਦ ਦਾ ਇਲਾਜ ਕਰਦੇ ਹਾਂ। ਜਿਸ ਤਰ੍ਹਾਂ ਪਿੰਨੀਆਂ ਦੇ ਵਿੱਚ ਦਰਦ ਹੁੰਦੀ ਆ, ਮਾਤਾ ਜੀ ਦੀ ਹੁਣ ਪਿੰਨੀਆਂ ਦੇ ਵਿੱਚ ਦਰਦ ਵਾ, ਆਪਾਂ ਖੂਨ ਕੱਢ ਰਹੇ ਹਾਂ, ਜਿਹੜੀ ਨਸ ਬਲੋਕ ਆ ਉਹਨੂੰ ਚਾਲੂ ਕਰ ਦੇਣਾ ਵਾ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਿਲਕੁਲ ਦਰਦ ਠੀਕ ਹੋ ਜਾਂਦੀ ਹੈ ਤਿੰਨ ਵਾਰੀ ਦੇ ਵਿੱਚ। ਕਿਸੇ ਨੂੰ ਗੋਡੇ ਦਾ ਦਰਦ ਹੋਵੇ, ਪਿੰਨੀ ਦਾ ਦਰਦ ਹੋਵੇ, ਪੱਟ ਦਾ ਦਰਦ ਹੋਵੇ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਵਾ। ਆ ਵੇਖੋ, ਇਹਦੇ ਵਿੱਚ ਚਰਬੀ ਹੁੰਦੀ ਆ, ਇਹਦੇ ਵਿੱਚ ਕਲੌਟ ਬਣੇ ਹੁੰਦੇ ਆ, ਜਿਹਦਾ ਕਰਕੇ ਖੂਨ ਚੱਲਦਾ ਨਹੀਂ, ਦਰਦ ਹੋਣੀ ਚਾਲੂ ਹੋ ਜਾਂਦੀ ਆ। ਕਿਸੇ ਨੂੰ ਸਰਵਾਈਕਲ ਹੋਵੇ ਜਾਂ ਰਿੰਗੜਵਾਹ ਦੀ ਦਰਦ ਹੋਵੇ ਜਾਂ ਪਿੰਨੀ 'ਚ ਦਰਦ ਹੋਵੇ ਜਾਂ ਅੱਡੀਆਂ ਦਾ ਦਰਦ ਹੋਵੇ, ਕਈਆਂ ਦੀਆਂ ਉਂਗਲਾਂ ਵੀ ਸੌ ਜਾਂਦੀਆਂ ਵਾ, ਜਿਨ੍ਹਾਂ ਨੂੰ ਪ੍ਰੋਬਲਮ ਹੋਵੇ ਸਾਡੇ ਨਾਲ ਸੰਪਰਕ ਕਰ ਸਕਦੇ ਆ। ਸਾਡਾ ਨੰਬਰ ਵਾ 9774999875। ਪਿੰਡ ਸਾਡਾ ਐਨੋਕੋਟ, ਨੇੜੇ ਮਹਿਤਾ ਚੌਂਕ, ਜ਼ਿਲ੍ਹਾ ਗੁਰਦਾਸਪੁਰ। ਆ ਵੇਖੋ, ਇਹਦੇ ਵਿੱਚ ਚਰਬੀ ਆ ਜਾਂਦੀ, ਕਲੌਟ ਬਣ ਜਾਂਦੇ, ਉਹਦੇ ਕਾਰਨ ਦਰਦ ਹੁੰਦੀ ਆ। ਜੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਕਿਸੇ ਨੂੰ ਜ਼ਰੂਰਤ ਹੋਏ, ਸਾਡੇ ਨਾਲ ਫੋਨ ਕਰਕੇ ਸਾਡੇ ਕੋਲ ਆ ਸਕਦੇ ਆ। ਅਸੀਂ ਹਰ ਰੋਜ਼ 8 ਵਜੇ ਤੋਂ 5 ਵਜੇ ਤੱਕ ਮਿਲਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।